ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਆਪਾਂ ਰਿਸ਼ੀਕੇਸ਼ ਹੈਗੇ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਹੈਗੇ ਤੇ ਤੁਹਾਨੂੰ ਦਿਖਾਉਣੇ। ਇੱਥੇ ਹੀ ਰਾਤ ਆਪਾਂ ਰੁਕੇ ਸੀਗੇ ਤੇ ਹਾਲ ਇੱਥੇ ਬਹੁਤ ਜ਼ਿਆਦਾ ਹੈਗੇ ਆ ਵੀ ਇੱਥੇ ਰਹਿਣ ਵਾਸਤੇ ਹਾਲ ਬਣਿਆ, ਪਿੱਛੇ ਵੀ ਹਾਲ ਹੈ, ਆ ਵੀ ਹਾਲ ਹੈ ਤੇ ਇੱਥੇ ਪਾਰਕਿੰਗ ਵਗੈਰਾ ਆ ਗਈ ਤੇ ਇੱਧਰ ਵੀ ਇਹ ਵਿਦਿਆਲਾ ਬਣਿਆ ਹੋਇਆ ਕੋਈ ਤੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ। ਅੱਜ ਤਰੀਕ ਹੈਗੀ ਆ 4 ਜੂਨ ਤੇ ਕੱਲ੍ਹ ਅਸੀਂ 3 ਜੂਨ ਨੂੰ ਆਏ ਸੀਗੇ ਇੱਥੇ ਸ਼ਾਮ ਨੂੰ ਤੇ ਰਸ਼ ਇੱਥੇ ਬਹੁਤ ਜ਼ਿਆਦਾ ਹੈਗਾ, ਸੰਗਤ ਬਹੁਤ ਜ਼ਿਆਦਾ ਆ ਰਹੀ ਹੈ ਤੇ ਹਵਾ ਵਗ ਰਹੀ ਹੈ ਪੂਰੀ ਠੰਡੀ ਠੰਡੀ। ਤੇ ਇੱਧਰ ਵੀ ਹਾਲ ਹੈਗਾ ਤੇ ਲੰਗਰ ਪਾਣੀ ਵਗੈਰਾ ਛਕ ਕੇ ਤੇ ਹੁਣ ਅਸੀਂ ਨਿਕਲਦੇ ਆਂਗੇ। ਕਿੱਥੇ ਪਹੁੰਚਣਾ ਆਪਾਂ ਅੱਜ? ਗੋਬਿੰਦ ਘਾਟ, ਗੋਬਿੰਦ ਘਾਟ।
ਘਾਟ, ਗੋਬਿੰਦ ਘਾਟ। ਟੈਕਸੀ ਕਰਾ ਲਈ ਆਪਾਂ, ਪਰਸਨਲੀ ਕਰਵਾਇਆ ਆਪਦੇ ਵਹੀਕਲ ਤੇ।
ਟੈਕਸੀ ਬਈ ਟੈਕਸੀ ਕਰਾ ਲਈ ਹੈਗੀ ਤੇ ਉਹ ਕਿਹੜੀ ਗੱਡੀ ਹੈ? ਸੂਮੋ ਕਹਿੰਦੇ ਸੀ, ਸੂਮੋ ਜਾਂ ਬਲੈਰੋ ਦੇਣਗੇ।
ਸੋ ਆ ਜਾਏ ਤਾਂ ਪਤਾ ਲੱਗੂ, ਸਮਾਨ ਰੱਖਦੇ ਉਦੋਂ ਵੇਖਦੇ ਆ।
ਤੇ 6500 ਰੁਪਏ 'ਚ ਗੱਲ ਹੋਈ ਹੈ ਬਈ ਅਸੀਂ 6 ਜਾਣੇ, ਉਹ 7000 'ਚ ਕਹਿੰਦੇ ਤੁਸੀਂ ਲੈ ਚੱਲੋ, ਜੇ ਕਹਿੰਦੇ 6000 ਦਿਓਗੇ ਤਾਂ ਫਿਰ ਬਈ ਅਸੀਂ ਦੋ ਬੰਦੇ ਹੋਰ ਬਿਠਾਵਾਂਗੇ, ਅਸੀਂ 6 ਆਂਗੇ।
7000 ਚ
ਤੇ ਪਰ ਅਸੀਂ 6500 'ਚ ਬੁੱਕ ਕਰਵਾ ਲਈ।
ਆਪਾਂ 6500 ਚ।
ਤੇ ਇੱਧਰ ਬਈ ਸਰੋਵਰ ਹੈ ਹਨਾ, ਇੱਧਰ ਸਰੋਵਰ ਹੈ, ਇੱਧਰ ਇਸ਼ਨਾਨ ਘਰ ਬਣੇ ਹੋਏ ਆ, ਅੱਗੇ ਕਿਸੇ ਨੇ ਜਾਣਾ ਹੈਗਾ ਤਾਂ ਉੱਧਰ ਵੀ ਜਾ ਸਕਦਾ। ਤੇ ਬਾਕੀ ਇੱਧਰ ਵੀ ਰਹਿਣ ਦੇ ਲਈ ਹਾਲ ਵਗੈਰਾ ਬਣੇ ਹੋਏ ਹੈਗੇ। ਜਿਹੜਾ ਮੌਸਮ ਆ ਉਹ ਬਹੁਤ ਵਧੀਆ ਹੈਗਾ ਤੇ ਅੱਗੇ ਚੱਲ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਸੰਗਤ ਇੱਥੇ ਮੋਟਰਸਾਈਕਲਾਂ ਦੇ ਉੱਪਰ ਵੀ ਬਹੁਤ ਪਹੁੰਚੀ ਹੋਈ ਹੈਗੀ, ਮਤਲਬ ਆਮ ਮੋਟਰਸਾਈਕਲਾਂ ਤੇ ਵੀ, ਐਂ ਵੀ ਜ਼ਰੂਰੀ ਆਪਾਂ ਕਹਿੰਦੇ ਵੀ ਕੋਈ ਬੁਲਟ ਹੀ ਹੈ, ਸਪਲੈਂਡਰ, ਪਲਟੀਨੇ, ਡੀਲਕਸ। ਤੁਸੀਂ ਇੱਧਰ ਦੇਖੋਗੇ ਬਹੁਤ ਸੰਗਤ ਪਹੁੰਚੀ ਹੋਈ ਤੇ ਸਾਰੇ ਮੇਰੇ ਖਿਆਲ ਸੁਬਾਹ ਚੱਲ ਰਹੇ ਤੇ ਕੁਝ ਸੰਗਤ ਬਾਹਰ ਵੀ ਸੀ, ਅਸੀਂ ਵੀ ਬਾਹਰ ਹੀ ਇਸੇ ਤਰ੍ਹਾਂ ਹੀ ਪਏ ਸੀਗੇ। ਤੇ ਆਹ ਤੁਸੀਂ ਦੇਖ ਲਓ, ਸਾਰੇ ਸੰਗਤ ਹੇਮਕੁੰਟ ਸਾਹਿਬ ਨੂੰ ਜਾਣ ਵਾਲੀ ਹੋਈ ਹੈਗੀ। ਤੇ ਆਹ ਜਿਵੇਂ ਦੇਖ ਸਕਦੇ ਆ ਨਾ, ਇੰਨੇ ਸਪਲੈਂਡਰ ਹੈਗੇ ਆ ਬਾਈ, ਸਾਰੇ ਇੱਥੋਂ ਤੁਰਨ ਵਾਲੇ ਹੀ ਹੈਗੇ ਤੇ ਤੁਰੀ ਜਾਂਦੇ ਆ। ਲਗਭਗ ਸੁਬਾਹ ਦੇ 6 ਵਜੇ ਹੈਗੇ ਤੇ ਸੰਗਤਾਂ ਸਾਰੀਆਂ ਤੁਰੀ ਜਾਂਦੀਆਂ, ਬਹੁਤ ਸੰਗਤਾਂ ਆਈਆਂ ਹੋਈਆਂ। ਤੇ ਇਸ਼ਨਾਨ ਘਰ ਵਗੈਰਾ ਇੱਧਰ ਵੀ ਬਣੇ ਹੋਏ ਹੈਗੇ ਤੇ ਬਹੁਤ ਵਧੀਆ ਮਾਹੌਲ ਹੈ, ਹਵਾ ਵਗੀ ਜਾਂਦੀ, ਠੰਡਾ ਮੌਸਮ ਆ ਪੂਰਾ। ਤੇ ਬਲਜਿੰਦਰ, ਕਿਵੇਂ ਲੱਗਦਾ ਵੀ ਉਹ ਤੇ ਵੀ ਆਇਆ ਜਾ ਸਕਦਾ ਮੋਟਰਸਾਈਕਲਾਂ ਤੇ?
ਹਾਂ ਬਾਈ, ਉਹ ਤਾਂ ਆਪਦੀ ਹਿੰਮਤ ਆ, ਹਿੰਮਤ ਆ।
ਹੈ ਹੈ
ਆਪਾਂ ਕਹਿੰਦੇ ਨੇ ਬੁਲਟ ਮੋਟਰਸਾਈਕਲ ਚਾਹੀਦੇ, ਆਪਾਂ ਤਾਂ ਪਲਟੀਨੇ ਦਿਖਾਵਾਂ, ਇੱਥੇ ਹੀ ਖੜੇ ਹੋ ਐਕਟਿਵਾ ਸਕੂਟਰੀਆਂ ਵੀ ਆ ਬਾਈ ਹੀਰੋ ਲਈ ਫਿਰ।
ਹਾਂ ਹਾਂ, ਬਹੁਤ ਹੈ ਨਾ ਪਲਟੀਨੇ, ਡੀਲਕਸ ਆ ਬਾਈ ਵੀ ਸਪਲੈਂਡਰ ਤੇ। ਬਈ ਕਿੱਥੋਂ ਆਏ ਆ? ਮੁਕਤਸਰ ਤੋਂ, ਆਪਣੇ ਏਰੀਆ ਤੋਂ ਹੀ ਫਿਰ ਤਾਂ। ਤੇ ਥਕਾਵਟ ਤਾਂ ਨਹੀਂ ਹੋਈ ਬਈ? ਸੈੱਟ ਆ ਨਾ ਮਾਹੌਲ। ਤੇ ਬਹੁਤ ਸੰਗਤ ਆਈ ਹੋਈ ਆ। ਇੱਧਰ ਵੀ ਤੁਸੀਂ ਦੇਖੋਗੇ ਬਈ ਮੋਟਰਸਾਈਕਲ ਵਾਧੂ ਖੜੇ ਹੈਗੇ, ਆਹ ਦੇਖ ਲਓ ਤੁਸੀਂ। ਤੇ ਆਹ ਨਾਲ ਹੀ ਬਈ ਹਾਂ ਲੰਗਰ ਹਾਲ ਹੈਗਾ, ਲੰਗਰ ਛਕ ਕੇ ਇੱਥੋਂ ਤੇ ਨਿਕਲਦੇ ਹਾਂ ਅਸੀਂ। ਤੇ ਮੇਨ ਜਿਹੜਾ ਹੈਗਾ ਇੱਧਰ ਵੀ ਨਿਵਾਸ ਹੈ ਤੇ ਇਹ ਗੁਰਦੁਆਰਾ ਸਾਹਿਬ ਹੈ ਮੇਨ। ਤੇ ਹੁਣ ਅਸੀਂ ਲੰਗਰ ਛਕ ਕੇ ਤੇ ਫਿਰ ਨਿਕਲਦੇ ਹਾਂ, 6 ਸਵਾ ਛੇ ਮੇਰੇ ਖਿਆਲ ਅਸੀਂ ਨਿਕਲ ਲਾਂਗੇ ਇੱਥੋਂ।